ਹਾਂਜੀ ਪ੍ਰਧਾਨ ਜੀ, ਤੁਸੀਂ ਥਾਣਾ ਛਾਜਲੀ ਪਹੁੰਚੇ ਹੋ, ਕੀ ਕਾਰਵਾਈ ਦਾ ਭਰੋਸਾ ਮਿਲਿਆ ਜੀ ਜੋ ਆਪਣਾ ਅ, ਧਰਤੀ ਹੇਠਲੇ ਪਾਣੀ ਨੂੰ ਗੰਧਲਾ ਕੀਤਾ ਜਾ ਰਿਹਾ ਸੀ?
ਜਿਹੜਾ ਅਸੀਂ ਐਸਐਚਓ ਛਾਜਲੀ ਨੂੰ ਮਿਲੇ ਤੇ ਅਸੀਂ ਪੁੱਛਿਆ ਸੀ ਵੀ ਜਿਹੜਾ ਪਾਣੀ ਥੱਲੇ ਜੇ ਭੇਜ ਰਹੇ ਨੇ ਵੀ ਉਹਦੀ ਕੀ ਕਾਰਵਾਈ ਕੀਤੀ ਹੈ, ਤਾਂ ਉਹਨਾਂ ਨੇ ਮਹਿ- ਮਹਿਕਮੇ ਵਾਲੇ ਸੱਦੇ ਨੇ। ਉਹ ਮਹਿਕਮੇ ਵਾਲੇ ਸੱਦ ਕੇ ਉਹਨਾਂ ਨੇ ਭਰੋਸਾ ਦਵਾਇਆ ਵੀ ਅਸੀਂ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਾਵਾਂਗੇ ਕਰਾਂਗੇ। ਵੀ ਉਹ ਕਿਹਦੇ ਕਰਦੇ ਨੇ, ਉਹ ਹੁਣ ਪਤਾ ਲੱਗੂ ਜਾ ਕੇ ਵੀ ਜਿਹੜੇ ਕਿਰਾਏ ਤੇ ਕ-
ਅੱਜ ਪਿੰਡ ਛਾਜਲੀ ਵਿਖੇ ਵੱਡੀ ਪੱਧਰ ਤੇ ਮੀਟਿੰਗ ਹੋਈ ਹੈ, ਸਾਡੇ ਨਾਲ ਸੁਖਪਾਲ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਅੱਜ ਦੀ ਮੀਟਿੰਗ ਬਾਰੇ ਚਾਨਣਾ ਪਾਓ।
ਅੱਜ ਬਲਾਕ ਸੁਨਾਮ ਦੀ ਮੀਟਿੰਗ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਤਰ ਕੀਤੀ ਹੈ ਤੇ ਇਸ ਮੀਟਿੰਗ ਦੇ ਵਿੱਚ ਅਸੀਂ ਆਉਣ ਵਾਲੇ ਜਿਹੜੇ ਪ੍ਰੋਗਰਾਮ ਹੈ ਸਾਡੇ, ਉਹਨਾਂ ਦੀਆਂ ਤਿਆਰੀਆਂ ਕੀਤੀਆਂ, ਕਿਉਂਕਿ ਇਕੱਤੀ ਅਗਸਤ ਨੂੰ ਬਾਰਡਰਾਂ 'ਤੇ ਚੱਲ ਰਹੇ ਸਾਡੇ ਮੋਰਚਿਆਂ ਦੇ ਦੋ ਸੌ ਦਿਨ ਪੂਰੇ ਹੋਣੇ ਆ। ਦੋਏ ਫੋਰਮਾਂ ਵੱਲੋਂ ਸਾਰੇ ਭਾਰਤ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਉਹਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਤੇ ਇਕੱਤੀ ਅਗਸਤ ਵਾਲੇ ਪ੍ਰੋਗਰਾਮ ਦੀ ਅਸੀਂ ਤਿਆਰੀ ਕੀਤੀ ਹੈ। ਵੱਡੀ ਗਿਣਤੀ 'ਚ ਬੱਸਾਂ ਰਾਹੀਂ ਸਾਡੇ ਨੌਜਵਾਨ, ਸਾਡੀਆਂ ਮਾਤਾਵਾਂ ਭੈਣਾਂ, ਸਾਡੇ ਕਿਸਾਨ ਵੀਰ ਇਕੱਤੀ ਅਗਸਤ ਨੂੰ ਉਹਨਾਂ ਮੋਰਚਿਆਂ ਵਿੱਚ ਸ਼ਮੂਲੀਅਤ ਕਰਨਗੇ। ਵੱਡਾ ਲੱਖਾਂ ਦਾ ਇਕੱਠ ਹੋਣਾ ਮੋਰਚਿਆਂ ਦੇ ਵਿੱਚ। ਤੇ ਇਹਦੇ ਨਾਲ ਹੀ ਅਸੀਂ ਇੱਕ ਸਤੰਬਰ ਨੂੰ ਸਾਡੀ ਜਥੇਬੰਦੀ ਦੇ ਸ਼ਹੀਦ ਪ੍ਰੀਤਮ ਸਿੰਘ ਮੰਡੇਰ ਕਲਾਂ ਦੀ ਬਰਸੀ ਆ ਰਹੀ ਹੈ, ਉਸ ਬਰਸੀ ਦੇ ਉੱਤੇ ਅਸੀਂ ਸ਼ਰਧਾਂਜਲੀ ਸਮਾ ਸਮਾਗਮ ਕਰਨਾ, ਵੱਡਾ ਇਕੱਠ ਸਾਡੀ ਜਥੇਬੰਦੀ ਵੱਲੋਂ ਉੱਥੇ ਵੀ ਕਰਨਾ ਹੈ। ਉਹਦੀ ਤਿਆਰੀ ਲਈ ਅਸੀਂ ਵਿਉਂਤਬੰਦੀ ਬਣਾਈ ਹੈ। ਤੇ ਇਹਦੇ ਨਾਲ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬਾਰਡਰਾਂ 'ਤੇ ਚੱਲ ਰਹੇ ਸੰਘਰਸ਼ਾਂ 'ਚ ਕੀ ਚੀਜ਼ਾਂ ਦੀ, ਕੀ ਵਸਤਾਂ ਦੀ ਲੋੜ ਹੈ ਤੇ ਕਿਵੇਂ ਉੱਥੇ ਅਸੀਂ ਹੋਰ ਗਿਣਤੀ ਵਧਾਉਣੀ ਹੈ, ਕਿਵੇਂ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਦਾ ਅਸੀਂ ਆਪਦੀ ਤਾਕਤ ਤੇ ਸਿਰ ਦੇ ਉੱਤੇ ਮੂੰਹ ਤੋੜ ਜਵਾਬ ਦੇਣਾ, ਉਹਨਾਂ ਦੀ ਅਸੀਂ ਵਿਉਂਤਬੰਦੀ ਅੱਜ ਦੀ ਮੀਟਿੰਗ ਦੇ ਵਿੱਚ ਕੀਤੀ ਹੈ ਜੀ।
ਤੇ ਇੱਕ ਮਾਮਲਾ ਆਇਆ ਸੀ ਪਿੰਡ ਛਾਜਲੀ ਦੇ ਵਿੱਚ ਧਰਤੀ ਦੇ ਹੇਠਾਂ ਪਾਣੀ ਪਾਉਣ ਦਾ ਜੀ, ਤੇ ਪੋਲਿਊਸ਼ਨ ਬੋਰਡ ਕੋਈ ਗੌਰ ਨਹੀਂ ਕਰ ਰਿਹਾ, ਕੀ ਕਹੋਗੇ ਜੀ?
ਦੇਖੋ, ਧਰਤੀ ਦੇ ਹੇਠਲਾ ਜਿੰਨਾ ਪਾਣੀ ਗੰਧਲਾ ਤੇ ਪ੍ਰਦੂਸ਼ਿਤ ਕੀਤਾ ਹੈ, ਉਹ ਕਾਰਪੋਰੇਟ ਘਰਾਣਿਆਂ ਦੇ ਕਾਰਖਾਨਿਆਂ ਨੇ, ਉਹਨਾਂ ਦੀਆਂ ਫੈਕਟਰੀਆਂ ਨੇ ਕੀਤਾ ਹੈ। ਜਾਣੀ ਜਦੋਂ ਸਾਡੇ ਖੇਤਾਂ ਦੇ ਵਿੱਚ ਸਾਡਾ ਕੋਈ ਕਿਸਾਨ ਅੱਗ ਲਾਉਂਦਾ ਤਾਂ ਇੱਥੋਂ ਦੀ ਪੁਲਿਸ ਹੈ ਜਿਹੜੀ ਉਹ ਭੱਜੀ ਜਾਂਦੀ ਹੈ, ਉਹ ਸਾਡੇ ਕਿਸਾਨ ਨੂੰ ਗ੍ਰਿਫਤਾਰ ਕਰਕੇ ਐਂ ਸਮਝਦੇ ਹੁੰਦਾ ਇਹ ਬਹੁਤ ਵੱਡਾ ਅਸੀਂ ਨੇ ਪਤਾ ਨਹੀਂ ਕਿੰਨਾ ਕੁ ਭਿਅੰਕਰ ਇਹ ਖਾੜਕੂ ਅੱਤਵਾਦੀ ਹੈ ਜਾਂ ਕ੍ਰਿਮੀਨਲ ਬੰਦਾ ਹੈ, ਜਿਹਨੂੰ ਗ੍ਰਿਫਤਾਰ ਕਰਕੇ ਗੱਡੀ 'ਚ ਲਿਜਾ ਕੇ ਥਾਣੇ 'ਚ ਬਿਠਾਉਂਦੇ ਆ। ਜਾਣੀ ਜਦੋਂ ਜਿਹੜੇ ਸਾਡੇ ਕੁਦਰਤੀ ਸਰੋਤ ਹੈ ਜਿਨ੍ਹਾਂ ਨੂੰ ਅੱਜ ਗੰਧਲੇ ਕੀਤਾ ਜਾ ਰਿਹਾ ਹੈ, ਜਾਣੀ ਉਹ ਸਭ ਤੋਂ ਉੱਤਮ ਪਾਣੀ ਹੈ ਸਾਡੇ ਜੀਵਨ ਵਾਸਤੇ। ਪਾਣੀ ਬਿਨਾਂ ਅਸੀਂ ਜ਼ਿੰਦਗੀ ਨਹੀਂ ਜੀ ਸਕਦੇ। ਜੇ ਪਾਣੀ ਨੂੰ ਕੋਈ ਗੰਧਲਾ ਕਰ ਰਹੀ ਹੈ ਫੈਕਟਰੀ, ਤਾਂ ਇਹ ਪੁਲਿਸ ਪ੍ਰਸ਼ਾਸਨ ਦੀ ਅਣਗਹਿਲੀ ਹੈ। ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਉਹਨਾਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਕਾਨੂੰਨ ਦੇ ਮੁਤਾਬਕ ਤੇ ਪਾਣੀ ਨੂੰ ਸੰਭਾਲਿਆ ਜਾਣਾ ਚਾਹੀਦਾ। ਉਹ ਜ਼ਹਿਰੀਲਾ ਪਾਣੀ ਫੈਕਟਰੀ ਦੇ ਵਿੱਚ ਜੋ ਜਾ ਰਿਹਾ ਉਹ ਬੰਦ ਕਰਨਾ ਚਾਹੀਦਾ। ਇਹ ਪ੍ਰਸ਼ਾਸਨ ਦਾ ਪਹਿਲ ਦੇ ਆਧਾਰ 'ਤੇ ਬਣਦਾ ਹੈ। ਜਾਣੀ ਹੁਣ ਤੱਕ ਪ੍ਰਸ਼ਾਸਨ ਸੰਗਰੂਰ ਜ਼ਿਲ੍ਹੇ ਦਾ ਸੁੱਤਾ ਪਿਆ। ਅਸੀਂ ਮੰਗ ਕਰਦੇ ਹਾਂ ਅੱਜ ਦੀ ਮੀਟਿੰਗ ਦੇ ਵਿੱਚੋਂ ਕਿ ਛਾਜਲੀ ਦੇ ਵਿੱਚ ਜੇ ਧਰਤੀ ਹੇਠ ਪਾਣੀ ਗੰਧਲਾ ਜਾ ਰਿਹਾ ਉਹਨੂੰ ਬੰਦ ਕਰਨਾ ਚਾਹੀਦਾ ਤੁਰੰਤ ਜੀ।
ਹਾਂਜੀ ਪ੍ਰਧਾਨ ਜੀ, ਅੱਜ ਦੀ ਮੀਟਿੰਗ ਬਾਰੇ ਦੱਸੋ ਜੀ, ਕੀ ਗੱਲ ਹੈ ਅੱਜ ਚਾਨਣਾ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਇਸ ਕਰਕੇ ਮੀਟਿੰਗ ਰੱਖੀ ਗਈ ਹੈ ਪਿੰਡ ਛਾਜਲੀ ਟਾਹਲੀਸਰ ਗੁਰਦੁਆਰੇ ਵੀ ਜਿਹੜਾ ਲਗਾਤਾਰ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਰਤਨਪੁਰਾ ਬਾਰਡਰ ਤੇ ਮੋਰਚੇ ਚੱਲ ਰਹੇ ਨੇ। ਉਹ ਮੋਰਚਿਆਂ ਦੇ ਵਿੱਚ ਜਾਣੀ ਦਿੱਲੀ ਮੋਰਚੇ 'ਚ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਤੀਆਂ, ਉਹ ਲਾਗੂ ਨਹੀਂ ਕੀਤੀਆਂ। ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਜਾਣੀ ਇਹ ਮੋਰਚਾ ਲਗਾਤਾਰ ਦਿਨ ਰਾਤ ਦਾ ਚੱਲ ਰਿਹਾ। ਐਮ ਐਸ ਪੀ ਦੀ ਜਾਣੀ ਗਰੰਟੀ ਕਾਨੂੰਨ ਆ ਜਿਹੜਾ, ਉਹ ਨਹੀਂ ਹਜੇ ਤੱਕ ਬਣਾਇਆ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ, ਉਹ ਲਾਗੂ ਨਹੀਂ ਕੀਤੀ। ਫਸਲੀ ਯੋਜਨਾ ਬੀਮਾ ਜਿਹੜੀ, ਉਹਦਾ ਜਾਣੀ ਕੋਈ ਕਾਨੂੰਨ ਨਹੀਂ ਬਣਾਇਆ। ਫਸਲੀ ਫਸਲੀ ਬੀਮਾ ਯੋਜਨਾ ਲਾਗੂ ਨਹੀਂ ਕੀਤੀ। ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਨਹੀਂ ਮਾਫ ਕੀਤਾ। ਲਖਮੀਰਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਮੰਤਰੀ ਦੇ ਮੁੰਡੇ ਨੇ ਚਾਰ ਕਿਸਾਨਾਂ ਨੂੰ ਜਾਣੀ ਲਾਤੜ ਕੇ ਸ਼ਹੀਦ ਕਰਤਾ, ਜਿਹਦੇ ਵਿੱਚ ਇੱਕ ਪੱਤਰਕਾਰ ਸ਼ਹੀਦ ਹੋ ਗਿਆ। ਜਾਣੀ ਉਹ ਮੰਤਰੀ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਹਾਲਾ ਐਮਪੀ ਦੀਆਂ ਚੋਣਾਂ ਵਿੱਚ ਜਾਣੀ ਉਹ ਮੰਤਰੀ ਨੂੰ ਜਾਣੀ ਟਿਕਟ ਦਿੱਤੀ ਆ, ਦੁਬਾਰਾ ਉਹਨੂੰ ਜੇਲ੍ਹਾਂ 'ਚ ਭੇਜਣ ਦੀ ਬਜਾਏ ਜਾਣੀ ਉਹਨੂੰ ਟਿਕਟ ਦੇਤੀ। ਇਸ ਕਰਕੇ ਅਸੀਂ ਮੰਗ ਕਰਦੇ ਆ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਵੀ ਜਿਹੜਾ ਅਜੇ ਮਿਸ਼ਰਾ ਮੰਤਰੀ ਆ, ਇਹਨੂੰ ਜੇਲ੍ਹਾਂ 'ਚ ਡੱਕਿਆ ਜਾਵੇ। ਜਿਹੜੇ ਕਿਸਾਨਾਂ ਦੇ ਪਰਚੇ ਦਰਜ ਕੀਤੇ ਹੋਏ ਨੇ, ਉਹ ਰੱਦ ਕੀਤੇ ਜਾਣ। ਜਿਹੜੇ ਕਿਸਾਨ ਜੇਲ੍ਹਾਂ ਵਿੱਚ ਬੰਦ ਕੀਤੇ ਹੋਏ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਇਹ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ। ਜੇ ਗੱਲ ਪੰਜਾਬ ਸਰਕਾਰ ਦੀ ਕਰਨੀ ਹੋਵੇ, ਜਾਣੀ ਪੰਜਾਬ ਸਰਕਾਰ ਵੀ ਕਿਸਾਨਾਂ ਨਾਲ ਧੱਕਾ ਕਰ ਰਹੀ ਆ। ਜਿਹੜਾ ਭਾਰਤ ਮਾਲਾ ਪ੍ਰੋਜੈਕਟ ਹੈ, ਜਿਹੜੀ ਸੜਕ ਬਣ ਰਹੀ ਆ, ਜਾਣੀ ਉੱਥੇ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦੇ ਮੁਤਾਬਕ, ਕਿਸਾਨਾਂ ਦੇ ਕਹਿਣ ਦੇ ਮੁਤਾਬਕ ਉਹ ਜ਼ਮੀਨ ਦਾ ਮੁੱਲ ਨਹੀਂ ਮਿਲ ਰਿਹਾ। ਜਾਣੀ ਇਸ ਪੰਜਾਬ ਸਰਕਾਰ ਕਿਸਾਨਾਂ ਦਾ ਧੱਕਾ ਕਰ ਰਹੀ ਹੈ, ਜ਼ਬਰਦਸਤੀ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਾ ਰਹੀ ਹੈ ਕਾਰਪੋਰੇਟ ਘਰਾਣਿਆਂ ਨੂੰ। ਅਸੀਂ ਕਹਿੰਦੇ ਹਾਂ ਵੀ ਕਿਸਾਨਾਂ ਦੀ ਜ਼ਮੀਨ ਦਾ ਮੁੱਲ ਹੈ ਜਿਹੜਾ, ਉਹ ਪੂਰਾ ਦਿੱਤਾ ਜਾਵੇ, ਤਾਂ ਕਿ ਕਿਸਾਨਾਂ ਦੀ ਸਹਿਮਤੀ ਨਾਲ ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕੀਤਾ ਜਾਵੇ।
ਹਾਂਜੀ ਪ੍ਰਧਾਨ ਜੀ, ਅੱਜ ਦੀ ਮੀਟਿੰਗ ਬਾਰੇ ਦੱਸੋ ਜੀ, ਕੀ ਅੱਜ ਫੈਸਲਾ ਹੋਇਆ ਇੱਥੇ?
ਜਿਹੜੀ ਅੱਜ ਸੁਨਾਮ ਬਲਾਕ ਦੀ ਮੀਟਿੰਗ ਛਾਜਲੀ ਵਿਖੇ ਹੋਈ ਹੈ, ਇਹਦੇ ਵਿੱਚ ਵੱਡੀ ਪੱਧਰ ਤੇ ਅਸੀਂ ਜਿਹੜਾ ਇਕੱਤੀ ਤਰੀਕ ਨੂੰ ਦੋ ਸੌ ਦਿਨ ਪੂਰੇ ਹੋਣਗੇ ਉਹਦੀ ਤਿਆਰੀ ਕੀਤੀ ਹੈ ਤੇ ਇੱਕ ਤਰੀਕ ਨੂੰ ਪ੍ਰੀਤਮ ਸਿੰਘ ਮੰਡੇਰ, ਜੋ ਬੀਕੇਯੂ ਏਕਤਾ ਦਾ ਆਜ਼ਾਦ ਦਾ ਸ਼ਹੀਦ ਹੋ ਗਿਆ ਸੀ, ਉਹਦੀ ਬਰਸੀ ਦੇ ਉੱਤੇ ਵੱਡੇ ਇਕੱਠ ਕਰਨ ਦਾ ਲਿਖਿਆ ਗਿਆ ਤੇ
ਬਾਕੀ ਆਪਣਾ ਪਾਣੀ ਬਾਰੇ ਦੱਸੋ ਜੀ, ਜਿਹੜਾ ਧਰਤੀ ਹੇਠ ਪਾਣੀ ਜਾ ਰਿਹਾ ਛਾਜਲੀ।
ਜਿਹੜਾ ਛਾਜਲੀ ਦਾ ਧਰਤੀ ਹੇਠਲਾ ਪਾਣੀ ਜਾ ਰਿਹਾ ਹੈ, ਪਾਣੀ ਨੂੰ ਜਿਹੜੀਆਂ ਇਹ ਕਾਰਪੋਰੇਟ ਕੰਪਨੀਆਂ ਥੱਲੋਂ ਪ੍ਰਦੂਸ਼ਿਤ ਕਰ ਰਹੀਆਂ ਨੇ, ਜਿਹੜਾ ਬਾਬੇ ਨਾਨਕ ਨੇ ਕਿਹਾ ਪਾਣੀ ਪਿਤਾ ਮਾਤਾ ਧਰਤ ਮਹੱਤਾ, ਜਿਹੜਾ ਪਾਣੀ ਹੈ ਇਹਨੂੰ ਦੂਸ਼ਿਤ ਕੀਤਾ ਜਾ ਰਿਹਾ ਪੀਣ ਵਾਲੇ ਨੂੰ, ਬਿਮਾਰੀਆਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਲੱਗ ਰਹੀਆਂ ਨੇ। ਇਹੀ ਕਾਰਨ ਹੈ ਪ੍ਰਸ਼ਾਸਨ ਝਾਕਦਾ ਨਹੀਂ। ਵੱਡੀਆਂ ਵੱਡੀਆਂ ਫੈਕਟਰੀਆਂ ਇੱਥੇ ਪਾਣੀ ਥੱਲੇ ਭੇਜੀਆਂ ਜਾਂਦੀਆਂ ਨੇ, ਜੋ ਕਿ ਉਸਨੂੰ ਸਾਨੂੰ ਪੀਣਾ ਪੈਂਦਾ ਹੈ, ਕਿਉਂਕਿ ਉਹ ਡੂੰਘੇ ਪ- ਪਾਣੀ ਭੇਜਿਆ ਜਾਂਦਾ ਹੈ ਅਤੇ ਉਹੀ ਪਾਣੀ ਸਾਡੀਆਂ ਮੋਟਰਾਂ 'ਚ ਆਉਂਦਾ ਹੈ। ਇਸ ਲਈ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜੇ ਆਉਣ ਵਾਲੇ ਸਮੇਂ ਤੱਕ ਨਾ ਕੀਤਾ ਤਾਂ ਬੀਕੇਯੂ ਏਕਤਾ ਆਜ਼ਾਦ ਵੱਡਾ ਸੰਘਰਸ਼ ਕਰੂਗੀ, ਤਾਂ ਜਿਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮਾਤਾ ਜੀ, ਕੀ ਮੁੱਦਾ ਸੀ ਅੱਜ ਆਪਣਾ?
ਹਾਂ ਭਾਈ, ਮੋਦੀ ਨੇ ਬਾਈ ਨਸ਼ਾ ਜ਼ਿਆਦਾ ਖਿੰਡਿਆ ਰੱਖਿਆ, ਨਾਲੇ ਭਗਵੰਤ ਮਾਨ ਨੇ, ਦੋਨਾਂ ਨੇ ਰਾਏ ਕਰਕੇ ਕਰ ਰੱਖਿਆ ਇਹ ਕੰਮ। ਅਸੀਂ ਉਹਨੂੰ ਸਿੱਟਾਂਗੇ ਉਹਨਾਂ ਨੂੰ।
ਨਸ਼ੇ ਦਾ
ਹਾਂ, ਸਾਡੀ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਸਾਡਾ ਜਿਹੜੇ ਪੈਸਾ ਕਰਿਆ ਤੀ ਮੈਂ ਇਸ 'ਚ ਆਪਣਾ ਪੈਨਸ਼ਨ 'ਚ, ਉਹ ਨਹੀਂ ਦੇ ਰਿਹਾ ਭਗਵੰਤ ਮਾਨ। ਹਾਂ, ਗਾਹਾਂ ਵੋਟਾਂ ਅਸੀਂ ਕੋਈ ਦਿੰਦੇ ਨਹੀਂ ਹੈਗੇ। ਸਾਡਾ ਜਵਾਬ ਹੈ, ਹੱਥ ਖੜੇ ਨੇ।
ਤੁਹਾਡੇ ਪਿੰਡ ਜਾਣੀ ਨਸ਼ੇ ਦਾ ਕਿੰਨਾ ਕੁ ਪ੍ਰਭਾਵ ਆ? ਕਾਫੀ ਜਾਣੀ ਅਹ,
ਐਂ ਹੁਣ ਕੀ ਪਤਾ ਲੱਗਦਾ ਭਾਈ, ਉਹ ਜਦੋਂ ਵੇਚਣ ਵਾਲੇ ਆਉਂਦੇ ਨੇ ਉਦੋਂ ਪਤਾ ਲੱਗਦਾ, ਜਦੋਂ ਡਿੱਗ ਪੈਂਦੇ ਨੇ ਜਵਾਕ ਉਦੋਂ ਪਤਾ ਲੱਗਦਾ ਸਾਨੂੰ ਤਾਂ।
ਇਹ ਹਜ਼ਾਰ ਰੁਪਈਆ ਜਿਹੜਾ ਤੁਸੀਂ ਉਹ ਅਹ, ਸੰਗਨ ਸਕੀਮ,
ਹਾਂ, ਦੇ ਨਹੀਂ ਰਿਹਾ ਉਹ, ਉਹੀ ਕੇ ਮਾਰ ਰਿਹਾ ਉਹ।
ਜਿਹੜਾ ਬੀਬੀਆਂ ਦੇ ਲਈ ਬ- ਬੋਲਿਆ ਸੀਗਾ।
ਹਾਂ ਹਾਂ ਹਾਂ, ਉਹ ਪੂਰੇ ਨਹੀਂ ਕਰਦੇ ਹੈਗੇ ਬਾਈ ਬਾਈ ਦੇ।
ਹਾਂਜੀ ਪ੍ਰਧਾਨ ਜੀ, ਤੁਸੀਂ ਥਾਣਾ ਛਾਜਲੀ ਪਹੁੰਚੇ ਹੋ, ਕੀ ਕਾਰਵਾਈ ਦਾ ਭਰੋਸਾ ਮਿਲਿਆ ਜੀ ਜੋ ਆਪਣਾ ਅ, ਧਰਤੀ ਹੇਠਲੇ ਪਾਣੀ ਨੂੰ ਗੰਧਲਾ ਕੀਤਾ ਜਾ ਰਿਹਾ ਸੀ?
ਜਿਹੜਾ ਅਸੀਂ ਐਸਐਚਓ ਛਾਜਲੀ ਨੂੰ ਮਿਲੇ ਤੇ ਅਸੀਂ ਪੁੱਛਿਆ ਸੀ ਵੀ ਜਿਹੜਾ ਪਾਣੀ ਥੱਲੇ ਜੇ ਭੇਜ ਰਹੇ ਨੇ ਵੀ ਉਹਦੀ ਕੀ ਕਾਰਵਾਈ ਕੀਤੀ ਹੈ, ਤਾਂ ਉਹਨਾਂ ਨੇ ਮਹਿ- ਪਰ- ਮਹਿਕਮੇ ਵਾਲੇ ਸੱਦੇ ਨੇ। ਉਹ ਮਹਿਕਮੇ ਵਾਲੇ ਸੱਦ ਕੇ ਉਹਨਾਂ ਨੇ ਭਰੋਸਾ ਦਵਾਇਆ ਵੀ ਅਸੀਂ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਾਵਾਂਗੇ ਕਰਾਂਗੇ। ਵੀ ਉਹ ਕਿਹਦੇ ਕਰਦੇ ਨੇ ਉਹ ਹੁਣ ਪਤਾ ਲੱਗੂ ਜਾ ਕੇ, ਵੀ ਜਿਹੜੇ ਕਿਰਾਏ ਤੇ ਕ- ਲਿੱਤਾ ਹੋਇਆ ਹੈ ਕਮਰਾ ਜਾਂ ਮਾਲਕ ਦੇ ਨਾਲ ਕਰਦੇ ਨੇ, ਉਹ ਜਾ ਕੇ ਉੱਥੇ ਪਤਾ ਲੱਗੂ। ਉੱਥੇ ਸਾਨੂੰ ਸੱਦਿਆ, ਹੁਣ ਅਸੀਂ ਜਿੱਥੇ ਪਾਣੀ ਥੱਲੇ ਜਾ ਰਿਹਾ ਉੱਥੇ ਜਾ ਜਾਵਾਂਗੇ।
ਮਹਿਕਮੇ ਵਾਲੇ ਹੋਰ ਵੀ ਛਾਪੇਮਾਰੀ ਕਰਨਗੇ ਜੀ ਜਿੱਥੇ ਹੋਰ ਵੀ ਕਿਤੇ ਸ਼ੱਕ ਆ ਉਹਨਾਂ ਨੂੰ?
ਜਿੱਥੇ ਉਹਨਾਂ ਨੇ ਸਾਨੂੰ ਤਾਂ ਭਰੋਸਾ ਦਵਾਇਆ ਮਹਿਕਮੇ ਵਾਲਿਆਂ ਨੇ ਵੀ ਜਿੱਥੇ ਕਿਤੇ ਹੋਇਆ ਸਾਨੂੰ ਦੱਸ ਦਿਓ, ਵੀ ਅਸੀਂ ਉੱਥੇ ਵੀ ਕਰਾਂਗੇ ਕਾਰਵਾਈ, ਪਿੰਡ ਦੇ ਵਿੱਚ ਜਿੱਥੇ ਮਰਜ਼ੀ ਹੋਵੇ, ਏਰੀਏ ਜਿੱਥੇ ਮਰਜ਼ੀ ਹੋਵੇ।
ਹਾਂਜੀ ਪ੍ਰਧਾਨ ਜੀ, ਜੋ ਅਨੇਕਾਂ ਬਿਮਾਰੀਆਂ ਪੈਦਾ ਹੋ ਰਹੀਆਂ ਸੀ ਪਿੰਡ ਦੇ ਵਿੱਚ, ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਸੀ, ਹੁਣ ਸੋਲੂਸ਼ਨ ਜਾਣੀ ਅ, ਵੱਟ ਦੀ ਪਿਆ ਗਿਆ, ਕਿੰਨਾ ਕੁ ਜ਼ੋਰ ਲਾ ਰਹੇ ਹੋ ਤੁਸੀਂ?
ਅਸੀਂ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਪੂਰਾ ਜ਼ੋਰ ਲਾ ਰਹੇ ਹਾਂ ਤੇ ਲਾਵਾਂਗੇ ਵੀ। ਅਸੀਂ ਇਹ ਜਿਹੜਾ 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 ਪਾਣੀ ਧਰਤੀ ਦੇ ਵਿੱਚ ਪ੍ਰਦੂਸ਼ਿਤ, ਯਾਨੀ ਪਾਣੀ ਨੂੰ ਪ੍ਰਦੂਸ਼ਿਤ ਕਰ ਰਹੇ ਹਾਂ, ਉਹ ਯਾਨੀ ਉਹਦੇ ਨਾਲ ਬਿਮਾਰੀਆਂ ਫੈਲਦੀਆਂ ਨੇ ਪਿੰਡ ਵਿੱਚ, ਕੈਂਸਰ, ਪੀਲੀਆ, ਏਡਜ਼ ਵਰਗੀਆਂ, ਕੈਂਸਰ ਵਰਗੀਆਂ ਬਿਮਾਰੀਆਂ ਨੇ ਜਿਹੜੀਆਂ ਫੈਲ ਰਹੀਆਂ ਨੇ। ਉਹਨਾਂ ਨੂੰ ਰੋਕਣ ਵਾਸਤੇ ਜੇ ਇਹ ਪਾਣੀ, ਗੰਦਾ ਪਾਣੀ ਥੱਲੇ ਜਾਣੋਂ ਰੋਕਿਆ ਜਾਊਗਾ ਤਾਂ ਯਾਨੀ ਉਹ ਬਿਮਾਰੀਆਂ ਤੇ ਕਾਬੂ ਪਊਗਾ, ਨਹੀਂ ਤਾਂ ਬਿਮਾਰੀਆਂ ਹੋਰ ਵੀ ਜ਼ਿਆਦਾ ਵਧਣਗੀਆਂ ਜੇ ਇਹ ਪਾਣੀ ਧਰਤੀ ਦੇ ਥੱਲੇ ਗੰਦਾ ਪਾਣੀ ਜਾਂਦਾ ਰਿਹਾ।
ਠੀਕ ਹੈ ਜੀ ਪ੍ਰਧਾਨ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀਆਂ ਨੂੰ ਸੂਚਨਾ ਦਿੱਤੀ ਜਾਂਦੀ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਜਿਹੜਾ ਦਾਣਾ ਮੰਡੀ ਲਵੇ ਪੱਲੇਦਾਰਾਂ ਦਾ ਦਫ਼ਤਰ ਹੈ, ਉਹਦੇ ਨਾਲ ਗਮਦੂਰ ਸਿੰਘ ਦਿੜਬੇ ਵਾਲੇ ਦਾ ਜੋ ਪਲਾਟ ਹੈ, ਉਹ ਯਾਨੀ ਕਿਸੇ ਦਾ ਕਿਰਾਏ ਤੇ ਲਿਆ ਹੋਇਆ, ਉਹਦੇ ਵਿੱਚ ਕੰਚ, ਬੋਤਲਾਂ, ਖਾਲੀ ਪਊਏ ਜਾਣੀ ਰੱਖੇ ਹੋਏ ਨੇ। ਉਹਨਾਂ ਨੂੰ ਸਾਫ਼ ਉਹ ਪਲਾਟ ਦੇ ਵਿੱਚ ਕੀਤਾ ਜਾਂਦਾ। ਜਾਣੀ ਉਹ ਜਿਹੜਾ ਗੰਦਾ ਪਾਣੀ ਹੈ, ਟੋਬੇ ਦਾ ਪਾਣੀ ਵੀ ਉਹ ਪਲਾਟ ਵਿੱਚ ਦੀ, ਜਾਣੀ ਜਿਹੜਾ ਗਮਦੂਰ ਦਾ ਪਲਾਟ ਹੈ ਉਹਦੇ 'ਚ ਬੋਰ ਲੱਗਿਆ ਹੋਇਆ ਹੈ, ਉਹ ਬੋਰ ਦੇ ਵਿੱਚ ਗੰਦਾ ਪਾਣੀ ਕਈ ਦਿਨ ਲਗਾਤਾਰ ਯਾਨੀ ਪੈਂਦਾ ਰਿਹਾ। ਉਹ ਹੁਣ ਆਰਜ਼ੀ ਤੌਰ ਤੇ ਬੰਦ ਕੀਤਾ ਹੋਇਆ ਹੈ। ਯਾਨੀ ਪ੍ਰਸ਼ਾਸਨ ਨੇ ਜੋ ਇਹਦਾ ਪਰਚਾ ਦਰਜ ਕੀਤਾ, ਉਹ ਯਾਨੀ ਟੇਢੇ ਢੰਗ ਨਾਲ ਪਰਚਾ ਦਰਜ ਕੀਤਾ ਹੋਇਆ ਹੈ। ਜਾਣੀ ਉਹ 'ਚ ਲਿਖਿਆ ਹੋਇਆ ਹੈ ਵੀ ਟੋਬੇ ਦਾ ਪਾਣੀ ਛੱਪੜ 'ਚ ਪੈਂਦਾ ਹੈ। ਜਾਣੀ ਐ ਲਿਖਣਾ ਇਹ ਸੀਗਾ ਵੀ ਟੋਬੇ ਦਾ ਪਾਣੀ ਬੋਰ 'ਚ ਪੈਂਦਾ ਹੈ। ਇਸ ਗੱਲ ਨੂੰ ਲੈ ਕੇ ਕੱਲ੍ਹ ਨੂੰ ਸਵੇਰੇ ਅੱਠ ਵਜੇ ਭਾਈ ਮੂਲੇ ਤੇ ਇਕੱਠ ਰੱਖਿਆ ਗਿਆ ਸਾਰੇ ਨਗਰ ਦਾ। ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਆ ਵੀ ਕੱਲ੍ਹ ਨੂੰ ਸਵੇਰੇ ਭਾਈ ਮੂਲੇ ਤੇ ਅੱਠ ਵਜੇ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਕਿ ਰਲ ਮਿਲ ਕੇ ਇਹ ਜਿਹੜਾ ਗੰਦਾ ਪਾਣੀ ਥੱਲੇ ਜਾ ਰਿਹਾ ਹੈ, ਜਿਹੜਾ ਪੀਣ ਯੋਗ ਪਾਣੀ ਹੈ ਉਹ ਪ੍ਰਦੂਸ਼ਿਤ ਹੋ ਰਿਹਾ ਹੈ। ਇਹਦੇ ਨਾਲ ਬਿਮਾਰੀਆਂ ਪਿੰਡ ਦੇ ਵਿੱਚ ਫੈਲੀਆਂ ਹੋਈਆਂ ਨੇ। ਦੁਬਾਰਾ ਫੇਰ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੰਡੀ ਦਾਣਾ ਮੰਡੀ ਦੇ ਨਾਲ ਪੱਲੇਦਾਰਾਂ ਦੇ ਦਫ਼ਤਰ ਦੇ ਨਾਲ ਜਿਹੜਾ ਗੰਦੂਰ ਦਾ ਪਲਾਟ ਹੈ, ਉਹਦੇ ਵਿੱਚ ਬੋਰ ਲੱਗਿਆ ਹੋਇਆ ਹੈ, ਉਹ ਜਿਹੜੀ ਕਿਰਾਏ ਤੇ ਦਿੱਤਾ ਹੋਇਆ ਹੈ। ਉਹ ਬੋਤਲਾਂ ਦਾ ਪਾਣੀ, ਜਿਹੜੀਆਂ ਬੋਤਲਾਂ ਸਾਫ਼ ਕਰਦੇ ਨੇ, ਉਹ ਕੈਮੀਕਲ ਵਾਲਾ ਪਾਣੀ ਧਰਤੀ ਦੇ ਵਿੱਚ ਜਾ ਰਿਹਾ। ਜਾਣੀ ਪਾਣੀ ਥੱਲੇ ਵਾਲਾ ਪੀਣ ਯੋਗ ਪਾਣੀ ਵੀ ਜਿਹੜਾ ਉਹ ਖਰਾਬ ਹੋ ਚੁੱਕਿਆ ਹੈ। ਇਸ ਗੱਲ ਨੂੰ ਲੈ ਕੇ ਵੀ ਇਹ ਵੱਡਾ ਨੁਕਸਾਨ ਹੋਣਾ ਪਿੰਡ ਦਾ, ਪਿੰਡ 'ਚ ਬਿਮਾਰੀਆਂ ਫੈਲਣੀਆਂ ਨੇ। ਇਸ ਗੱਲ ਨੂੰ ਲੈ ਕੇ ਕੱਲ੍ਹ ਨੂੰ ਸਵੇਰੇ ਅੱਠ ਵਜੇ ਭਾਈ ਮੂਲੇ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਭਰਾਤਰੀ ਜਥੇਬੰਦੀਆਂ ਨੂੰ ਵੀ ਬੇਨਤੀ ਆ ਵੀ ਉਹ ਕੱਲ੍ਹ ਨੂੰ ਅੱਠ ਵਜੇ।
ਭਾਈ ਨੂੰ ਤੇ ਪਹੁੰਚਣ ਦੀ ਖੇਚਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।